ਹਾਂਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਅੱਜ ਆਪਾਂ ਲੈ ਕੇ ਚੱਲੇ ਹਾਂ ਕੁੰਡੀਆਂ ਸੁਹਾਗਾ ਮਾਰਨ ਵਾਸਤੇ। ਆਪਾਂ ਬੀਜਦੇ ਅੱਜ ਕਣਕ। ਹੁਣ ਆਪਾਂ ਪਾ ਕੇ ਲਿਆਉਣਾ ਕਣਕ ਵਾਲੀ ਮਸ਼ੀਨ ਇਹਦੇ ਮਗਰ, ਟਰੈਕਟਰ ਮਗਰ। ਹੁਣ ਧਰ ਲਈ ਆਪਾਂ ਕੁੰਡੀਆਂ ਇਹਦੀਆਂ। ਚੱਲਦੇ ਆ ਫਿਰ ਆਪਾਂ ਮਸ਼ੀਨ ਪਾਉਣ ਇੱਕ ਵਾਰੀ, ਫੇਰ ਆਪਾਂ ਮਾਰਾਂਗੇ ਸੁਹਾਗਾ, ਫੇਰ ਬੀਜਾਂਗੇ। ਕਰਦੇ ਆ ਸਟਾਰਟ, ਦੇਖਿਓ ਧੂੰਆਂ ਮਾਰਦਾ ਇਹ। ਅੱਜ ਆਈ ਜਾਂਦਾ ਸੀ ਮੈਂ ਰਸਤੇ 'ਚ, ਹੁਣ ਦੇਖਿਓ ਫੁੱਲ ਟੱਕਰਦੇ ਆਪਾਂ। ਹੁਣ 25 ਤੇ ਲਾ ਦਈਏ ਸੂਈ ਜੀ, ਜਾਊ ਫਿਰ 40, 45 ਤੇ, 50 ਤੇ ਵਗ ਜਾਂਦਾ ਟਰੈਕਟਰ ਇਹ। ਲਾਤਾ 25 ਤੇ ਫੁੱਲ, ਹੁਣ ਜਾਊ 50 ਤੇ, 5 ਮਿੰਟਾਂ 'ਚ ਗਿਆ ਬਸ ਦੂਜੇ ਪਿੰਡ ਮਸ਼ੀਨ ਪਾਉਣ। ਮਸ਼ੀਨ ਵੇਲੇ ਤਾਂ ਆਪਾਂ ਹੌਲੀ ਹੌਲੀ ਆਵਾਂਗੇ, ਹੁਣ ਆਪਾਂ ਮਾੜਾ ਜਿਹਾ ਤੇਜ਼ ਵਗ ਜਾਂਦੇ ਆਂਗੇ ਬਸ। ਤਾਂ ਆਪਾਂ ਪਾ ਲਈ ਮਸ਼ੀਨ, ਆਪਣੇ ਨਾਲ ਭਾਈ ਆ ਪਵਾਈ ਜਾਂਦਾ ਤੇ ਆਪਾਂ ਤੁਰਦੇ ਆਂ ਫਿਰ ਮਸ਼ੀਨ ਪਾ ਕੇ। ਚੱਲਦੇ ਆਂਗੇ ਮਸ਼ੀਨ ਲੈ ਕੇ। ਹਾਂਜੀ, ਮੈਂ ਮਸ਼ੀਨ ਲੈ ਕੇ ਹੁਣ ਤੁਰ ਪਿਆ ਸੀ। ਆਹ ਆਪਣੀ ਮਸ਼ੀਨ, ਨਵੀਂ ਮਸ਼ੀਨ ਆ, ਵਧੀਆ ਇਹ, ਇਹਦੇ ਨਾਲ ਬੀਜ ਦਾਂਗੇ ਆਪਾਂ ਕਣਕ। ਹੁਣ ਚੱਲਿਆ ਹੁਣ ਇੱਕ ਵਾਰੀ ਤਾਂ ਆਪਾਂ ਹੌਲੀ ਹੌਲੀ ਜਾਣਾ ਪਊਗਾ ਮਸ਼ੀਨਾਂ ਮਗਰ ਤਾਂਹੀਓ। ਆ ਦੇਖੋ, ਸਾਡੇ 1500 ਚੱਕਰਾਂ ਤੇ ਚੱਲਦੇ ਆਂਗੇ। ਚਲੋ ਜੀ। ਹਾਂਜੀ, ਪਹੁੰਚ ਗਏ ਸੀ ਆਪਾਂ ਖੇਤ। ਤਾਂ ਇੱਕ ਤੁਹਾਨੂੰ ਚੀਜ਼ ਦਿਖਾਉਣਾ ਆਪਾਂ, ਗੱਡੀ ਦੇਖੋ ਆਪਣੀ ਕਿੱਥੇ ਲਈ ਖੜਾ ਸੀ, ਜਮਾਂ ਖੇਤ ਦੇ ਵਿੱਚ ਆ। ਉਹ ਦੇਖੋ, ਇਹਦੇ ਵਿੱਚ ਰੇਹ ਲਿਆਤੀ ਹੈਗੀ ਤੇ ਗੱਡੀ ਦੇ ਜਮਾਂ ਅੰਦਰ ਲੈ ਗਏ। ਐ ਨਹੀਂ ਹੈਗਾ ਮਾੜਾ ਮੋਟਾ ਬਾਹਰ ਖੜਾ ਲਈ ਬਸ, ਜਮੇ ਅੰਦਰ ਲੈ ਆ ਕੇ ਖੜਾ ਲਈ। ਚੱਲਦੇ ਹਾਂ ਹੁਣ ਆਪਾਂ ਬਸ ਮਸ਼ੀਨ ਕੱਢ ਕੇ ਫਿਰ ਮਾਰਦੇ ਆਪਾਂ ਸੁਹਾਗਾ, ਫਿਰ ਚੱਲਦੇ ਹਾਂ।
ਲੈ ਗੱਡੀ ਇੱਥੇ ਲਾਈ ਆ।
ਆ ਦੇਖੋ ਗੱਡੀ, ਟਰੈਕਟਰ, ਕਿਆ ਨਜ਼ਾਰੇ ਹੀ ਨਜ਼ਾਰੇ। ਤਾਂ ਜੀ ਆਪਾਂ ਕੱਢਤੀ ਸੀ ਹੁਣ ਮਸ਼ੀਨ, ਆਪਾਂ ਚੱਲੇ ਹੁਣ ਸੁਹਾਗਾ ਲੈਣ। ਪਾ ਕੇ ਇਹਦੇ ਮਗਰ ਸੁਹਾਗਾ ਆਪਾਂ ਫੇਰ ਮਾਰ ਦਿਆਂਗੇ। ਆਪਾਂ ਨੇ ਖੰਡਾਤੀ ਸੀ ਰੇਹ, ਉਹਦੇ ਉੱਤੇ ਸੁਹਾਗਾ ਮਾਰਨਾ ਬਸ, ਹੋਰ ਆਪਾਂ ਸਵਾਹ ਤੇ ਤਾਂ ਮਾਰਦੇ ਨਹੀਂਗੇ। ਕੱਲੀ ਰੇਹ ਰੇਹ ਤੇ ਮਾਰਨਾ ਆਪਾਂ। ਅੱਗ ਕੱਲ੍ਹ ਲਾਤੀ ਸੀਗੀ, ਨਾਲੇ ਰੇਹ ਵੀ ਕੱਲ੍ਹ ਸਿੱਟਤੀ ਸੀ। ਰੇਹ ਤੇ ਸੁਹਾਗਾ ਸੁਹਾਗਾ ਮਾਰਨਾ ਆਪਾਂ ਨੇ।
ਤੁਹਾਨੂੰ ਰੇਹ ਵੀ ਦਿਖਾ, ਆਹ ਰੇਹ ਖੰਡਾਈ ਵੀ ਆਪਣੇ ਥੋੜ੍ਹੀ ਥੋੜ੍ਹੀ ਖੰਡਾਈ ਸੀ ਊਂ ਤਾਂ। ਊਂ ਸੁਹਾਗਾ ਵੀ ਮਾਰਨਾ ਪਊ, ਸਲਿੱਪ ਦਿੰਦਾ ਤੇ ਟਰੈਕਟਰ। ਜਦੋਂ ਬੀਜਾਂਗੇ ਆਪਾਂ ਉਦੋਂ ਸਲਿੱਪ ਵਾਲੇ ਦਊ ਫਿਰ। ਉਹ ਬੰਦੇ ਦਾ ਆਪਾਂ ਸੁਹਾਗਾ ਲੈਣਾ ਗਾ ਹੁਣ। ਹੁਣ ਮਾਰੀ ਜਾਂਦਾ ਆਪ। ਆਹ ਪੱਕਾ ਖਾਲ ਆਪਾਂ ਈਂਟ ਪਾ ਦਾਂਗੇ, ਆਪਾਂ ਪਾ ਲਈ ਸੀ ਡਰਾਵਰ ਡਰੂਵਰ। ਤੇ ਆਹ ਦੇਖੋ ਕਿੰਨਾ ਵਧੀਆ ਵਾਹਣ ਕਰ ਲੈਣੇ, ਇਹ ਬੀਜੂ ਕਣਕ ਇਹ 'ਚ। ਇਹ 'ਚ ਵਧੀਆ ਕਣਕ ਬੀਜੂਗੀ। ਆਹ ਪਾ ਲਿਆ ਆਪਾਂ ਨੇ ਸੁਹਾਗੇ ਦੇ ਟਪਾ ਲਿਆ ਸੀ ਪੱਕਾ ਹਲ। ਹੁਣ ਮੈਂ ਇਕੱਲਾ ਹੀ ਪਾਉਣਾ ਗਾ, ਇਕੱਲੇ ਹੀ ਪਾਵਾਂਗੇ ਆਪਾਂ ਅੱਜ। ਆਹ ਕੱਢਤਾ ਗੇਅਰ ਟਰੈਕਟਰ ਦਾ, ਆਹ ਕੱਢ ਲਾ ਤੇ ਬ੍ਰੇਕ। ਉਤਰ ਗਏ ਹੁਣ ਆਪਾਂ। ਲਿਫਟ ਸਿੱਟਣੀ ਭੁੱਲ ਗਿਆ ਮੈਂ, ਇੱਥੇ ਹੀ ਸਿੱਟਣਾ, ਲਿਫਟ ਸਿੱਟ ਲਈ ਆਪਾਂ ਨੇ ਹੁਣ। ਇੱਕ ਹੱਥ ਨਾਲ ਹੀ ਪਾ ਕੇ ਦੇ ਦਿਆਂਗੇ। ਇਹ ਉਹ ਲੈ ਗਿਆ ਉਹਦਾ ਰੈਡ, ਬਸ ਹਲ ਆਉਣ ਲੱਗ ਗਿਆ ਉਹ ਦੁਬਾਰਾ ਕਿਤੋਂ ਫੇਰ। ਪਤਾ ਨਹੀਂ ਕਿੰਨਾ ਕੁ ਬਾਹੂ ਵਾਹਣ। ਪਾ ਲਿਆ ਜੀ ਆਪਾਂ ਨੇ, ਮੈਨੂੰ ਲੱਗਦਾ ਨਿਕਲੂ ਇਹ ਚਲਾਉਣ ਵੇਲੇ। ਚੱਲਦੇ ਹਾਂ ਹੁਣ ਆਪਾਂ, ਮਾਰਦੇ ਹਾਂ ਸੁਹਾਗਾ, ਦੇਖਦੇ ਆਂਗੇ ਕਿਵੇਂ ਬਣਦਾ ਵਾਹਣ। ਕੱਢ ਤੇ ਬ੍ਰੇਕ, ਚੱਕੋ ਬਾਈ। ਹੈਂਡ ਬ੍ਰੇਕ ਨੇ ਇਹਦੇ ਗੱਡੀ ਵਾਲੇ। ਤਾਂ ਆਪਾਂ ਹੁਣ ਮਾਰਦੇ ਹਾਂ ਇਹਦੇ ਉੱਤੇ ਉੱਤੇ ਬਸ, ਕਿੱਥੇ ਜਿੱਥੇ ਰੇਹ ਡਿੱਗੀ ਹੋਈ ਆਪਣੇ। ਤਾਂ ਆਪਾਂ ਦੂਜੇ ਭਾਗ 'ਚ ਦੇ ਦਿਆਂਗੇ, ਅਗਲੇ ਭਾਗ 'ਚ ਬਣਾਉਣੇ ਆਂਗੇ, ਵੱਡੀ ਵਾਲੀ ਬਣ ਜਾਂਦੀ ਵੀਡੀਓ ਆਪਣੀ।